ਇਸ ਵਾਰ ਮੈਂ ਆਪਣਾ ਜਲੰਧਰ ਦੇ ਕੋਲ ਸੰਸਾਲੀ ਪਿੰਡ ਦੇ ਕੋਲ 32 ਟੀਮਾਂ ਦੀ ਐਂਟਰੀ ਸੀਗੀਆਂ। ਉੱਥੇ ਐਂਟਰੀਆਂ ਦੇ ਕੋਲ ਮੈਂ ਇਕੱਲਾ ਆਪਣਾ ਵਿਨਰ ਆਇਆ, ਸਿੰਗਲ ਵਿਕਟ ਟੂਰਨਾਮੈਂਟ ਸੀਗਾ।
ਬੜੀ ਮਾਣ ਵਾਲੀ ਗੱਲ ਆ ਕਿ ਉਹ ਸਾਡੇ ਅੱਜ ਵਾਰਡ ਨੰਬਰ 92 ਦੇ ਵਿੱਚ ਜੋ ਕਿ ਰਹਿ ਰਹੇ ਨੇ। ਇਹ ਅੱਜ 3 ਨਵੰਬਰ ਨੂੰ ਟੂਰਨਾਮੈਂਟ ਹੋਇਆ ਸੀ ਕ੍ਰਿਕਟ ਦਾ, ਉਹਦੇ ਵਿੱਚ 32 ਟੀਮਾਂ ਸੀ, ਜਿਹਦੇ ਵਿੱਚ ਮੇਰਾ ਛੋਟਾ ਵੀਰ ਪਹਿਲੇ ਨੰਬਰ 'ਤੇ ਆਇਆ ਵਾ ਅਤੇ ਬੜੀ ਮਾਣ ਵਾਲੀ ਗੱਲ ਆ ਸਾਡੇ ਲਈ ਵੀ, ਸਾਡੇ ਲੁਧਿਆਣੇ ਵਾਸੀਆਂ ਲਈ ਵੀ ਅਤੇ ਸਾਡੇ ਪਰਿਵਾਰ ਲਈ ਵੀ।
ਸਾਡੇ ਜਿੱਥੇ ਸਮਾਜ ਦੇ ਵਿੱਚ ਖੁਸ਼ੀ ਆ, ਵਾਲਮੀਕੀ ਭਾਈਚਾਰੇ, ਉੱਥੇ ਪੂਰੇ ਲੁਧਿਆਣਾ ਵਾਸੀਆਂ ਦੇ ਔਰ ਸ਼ਹਿਰ ਵਾਸੀਆਂ ਦੇ ਵਿੱਚ ਬੜਾ ਇੱਕ ਉਤਸ਼ਾਹ ਵਾ, ਖੁਸ਼ੀ ਆ ਕਿ ਨੌਜਵਾਨ ਬੱਚਾ ਮਿਹਨਤ ਕਰਕੇ ਜੋ ਅੱਗੇ ਆ ਰਿਹਾ।
ਬੜਾ ਹੀ ਫਖਰ ਦੀ ਗੱਲ ਹੈ ਔਰ ਪਰਮਾਤਮਾ, ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਬੱਚਾ ਲਗਾਤਾਰ ਮਿਹਨਤ ਕਰਦਾ ਰਹੇ ਔਰ ਪਰਮਾਤਮਾ ਇਹਨੂੰ ਅੱਗੇ ਵਧਣ ਦਾ ਮੌਕਾ ਦੇਣ ਔਰ ਲੁਧਿਆਣਾ ਡਿਸਟ੍ਰਿਕਟ ਖੇਡਣਾ, ਪੰਜਾਬ ਖੇਡਣਾ ਔਰ ਇੰਡੀਆ ਖੇਡਣ ਦਾ ਮੌਕਾ ਦੇਣ ਔਰ ਇਸੇ ਤਰ੍ਹਾਂ ਪਰਮਾਤਮਾ ਆਪਣੀ ਇਹਦੇ ਕਿਰਪਾ ਬਣਾਏ ਰੱਖਣ ਔਰ ਲਗਾਤਾਰ ਬੱਚਾ ਇਹ ਮਿਹਨਤ ਕਰਦਾ ਰਹੇ।
Jan Hetaishi, TRP नहीं, भरोसा आपका।
ਹਾਂਜੀ, ਕੀ ਨਾਮ ਹੈ ਜੀ ਤੇ ਟੂਰਨਾਮੈਂਟ ਤੁਸੀਂ ਜਿੱਤ ਰਹੇ ਹੋ?
ਹਾਂਜੀ, ਮੇਰਾ ਨਾਮ ਜੀ ਵਾਹਿਦ ਵੈਦ ਜੀ ਹੈ, ਮੈਂ ਲੁਧਿਆਣੇ ਵੱਲੋਂ ਰਹਿਣ ਵਾਲਾ ਵਾਂ ਅਤੇ ਮੈਂ ਅੱਗੇ ਵੀ ਬਹੁਤ ਟੂਰਨਾਮੈਂਟ ਜਿੱਤੇ ਨੇ। ਅੰਮ੍ਰਿਤਸਰ ਵੀ ਖੇਡਿਆ ਆਇਆ ਮੈਂ, ਦਿੱਲੀ ਵੀ ਖੇਡ ਕੇ ਆਇਆ ਮੈਂ, ਉੱਤਰਾਖੰਡ ਵੀ ਖੇਡ ਕੇ ਆਇਆ ਮੈਂ। ਮੇਰੇ ਕੋਲ ਇਹ ਤੋਂ ਵੱਧ ਪਹਿਲਾਂ ਵੀ ਅਵਾਰਡਸ ਵਾਧੂ ਪਏ ਨੇ ਅਤੇ ਮੈਂ ਇੱਦਾਂ ਹੀ ਆਪਣੇ ਲੁਧਿਆਣੇ ਵਾਸੀਆਂ ਦਾ ਅਤੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰਦਾ ਆ ਰਿਹਾ ਵਾਂ। ਇਸ ਵਾਰ ਮੈਂ ਆਪਣਾ ਜਲੰਧਰ ਦੇ ਕੋਲ ਸੰਸਾਲੀ ਪਿੰਡ ਦੇ ਕੋਲ 32 ਟੀਮਾਂ ਦੀ ਐਂਟਰੀ ਸੀਗੀਆਂ। ਉੱਥੇ ਐਂਟਰੀਆਂ ਦੇ ਕੋਲ ਮੈਂ ਇਕੱਲਾ ਆਪਣਾ ਵਿਨਰ ਆਇਆ, ਸਿੰਗਲ ਵਿਕਟ ਟੂਰਨਾਮੈਂਟ ਸੀਗਾ।
ਤੇ ਤੁਸੀਂ ਪਹਿਲਾਂ ਵੀ ਜਿੱਦਾਂ ਖੇਡੇ ਹੋ, ਤੁਸੀਂ ਕਹਿੰਦੇ ਅਸੀਂ ਜਿੱਤੇ ਆ, ਤੇ ਹੁਣ ਤੁਸੀਂ ਕਿਹਦਾ ਜ਼ਿਆਦਾ ਕਰਦੇ ਹੋ, ਕਿ ਤੁਹਾਨੂੰ ਕਿਹਦੀ ਸਪੋਰਟ ਮਿਲਦੀ ਹੈ?
ਘਰਦਿਆਂ ਵੱਲੋਂ ਜੀ?
ਹਾਂਜੀ।
ਦੋਨਾਂ ਦੀ ਸਪੋਰਟ ਹੈ ਜੀ ਪੂਰੀ ਫੁੱਲ।
ਅੱਛਾ ਜੀ।
ਦੋਨੋਂ ਹੀ ਮੈਨੂੰ ਉਠਾਉਂਦੇ ਨੇ ਰੋਜ਼।
ਤੇ ਇਹ ਤੁਹਾਡੇ ਘਰ ਦੇ ਵਿੱਚੋਂ ਪਹਿਲਾਂ ਵੀ ਕੋਈ ਸਪੋਰਟਸ ਖੇਡਦਾ ਸੀ ਕਿ ਤੁਸੀਂ ਪਹਿਲਾਂ ਹੀ ਹੋ?
ਨਹੀਂ, ਪਾਪਾ ਮੇਰੇ ਟਾਈਕਵਾਂਡੋ ਖੇਡਦੇ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਉਸ ਅੱਛਾ ਜੀ।
ਮੇਰੇ ਪਾਪਾ ਟਾਈਕਵਾਂਡੋ ਸਟੇਟ ਪਲੇਅਰ ਰਹੇ ਨੇ। ਹਾਂਜੀ।
ਤੁਹਾਨੂੰ ਇਹ ਟਾਈਮ ਟਾਈਮ ਤੇ ਸੁਝਾਅ ਦਿੰਦੇ ਰਹਿੰਦੇ ਆ ਵੀ ਹਾਂ ਵੀ ਇੱਦਾਂ ਕਰਨਾ
ਹਾਂਜੀ, ਇਹਨਾਂ ਦਾ ਸਾਰਾ ਕੁਛ ਹੈ ਦਿੱਤਾ ਜੀ। ਇਹਨਾਂ ਨੇ ਸਾਰਾ ਕੁਛ ਕਰਾਇਆ ਮੈਨੂੰ, ਇਹਨਾਂ ਨੇ ਅਕੈਡਮੀ ਲਾਈ, ਛੱਡ ਕੇ ਆਉਂਦੇ ਸਵੇਰੇ ਫਿਰ।
ਤੇ ਹੁਣ ਅੱਗੋਂ ਤੁਹਾਡਾ ਕੀ ਪਲਾਨ ਹੈ ਕਿ ਮੈਂ ਕੀ ਖੇਡਾਂ?
ਮੈਂ ਆਪਣੇ ਲੁਧਿਆਣੇ ਵੱਲੋਂ ਖੇਡਣਾ ਜੀ, ਇੰਡੀਆ ਵੱਲੋਂ, ਆਪਣੀ ਟੀਮ ਵੱਲੋਂ ਖੇਡਣਾ ਮੈਂ। ਅਤੇ ਮੈਂ ਇੱਦਾਂ ਹੀ ਮਿਹਨਤ ਕਰਦਾ ਰਹੂੰਗਾ, ਜੋ ਮੇਰਾ ਰੱਬ ਮੈਨੂੰ ਫਲ ਦਊਗਾ, ਮਿਹਨਤ ਦਾ ਜ਼ਰੂਰ ਦਊਗਾ ਅਤੇ ਇੱਦਾਂ ਹੀ ਮੈਂ ਲੱਗਿਆ ਰਹੂੰਗਾ ਜੀ।
ਕਿੱਦਾਂ ਦੇਖਦੇ ਹੋ ਅੱਜ ਬੱਚਾ ਜਿਹੜਾ ਟੂਰਨਾਮੈਂਟ ਜਿੱਤ ਰਿਹਾ ਹੈ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਛੋਟਾ ਵੀਰ ਸਨੀ ਤਰੀਕੇ। ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਮੇਰਾ ਛੋਟਾ ਵੀਰ ਵਾਹਿਦ ਵੈਦ, ਮੇਰੇ ਸਤਿਕਾਰਯੋਗ ਵੱਡੇ ਭਰਾ ਨੇ ਰਕੇਸ਼ ਵੈਦ ਜੀ, ਉਹਨਾਂ ਦਾ ਬੇਟਾ ਵਾ ਛੋਟਾ। ਬੜੀ ਮਾਣ ਵਾਲੀ ਗੱਲ ਆ ਕਿ ਉਹ ਸਾਡੇ ਅੱਜ ਵਾਰਡ ਨੰਬਰ 92 ਦੇ ਵਿੱਚ ਜੋ ਕਿ ਰਹਿ ਰਹੇ ਨੇ। ਇਹ ਅੱਜ 3 ਨਵੰਬਰ ਨੂੰ ਟੂਰਨਾਮੈਂਟ ਹੋਇਆ ਸੀ ਕ੍ਰਿਕਟ ਦਾ, ਉਹਦੇ ਵਿੱਚ 32 ਟੀਮਾਂ ਸੀ, ਜਿਹਦੇ ਵਿੱਚ ਮੇਰਾ ਛੋਟਾ ਵੀਰ ਪਹਿਲੇ ਨੰਬਰ 'ਤੇ ਆਇਆ ਵਾ ਅਤੇ ਬੜੀ ਮਾਣ ਵਾਲੀ ਗੱਲ ਆ ਸਾਡੇ ਲਈ ਵੀ, ਸਾਡੇ ਲੁਧਿਆਣੇ ਵਾਸੀਆਂ ਲਈ ਵੀ ਅਤੇ ਸਾਡੇ ਪਰਿਵਾਰ ਲਈ ਵੀ। ਇਸ ਲਈ ਅਸੀਂ ਇਹਦਾ ਹੀ ਹੌਸਲਾ ਵਧਾਈ ਕਰਨ ਆਏ ਹਾਂ, ਆਪਣੇ ਛੋਟੇ ਭਰਾ ਨੂੰ ਐਪਰੀਸ਼ੀਏਟ ਕਰਨ ਆਏ ਹਾਂ ਵੀ ਸਾਡਾ ਛੋਟਾ ਵੀਰ ਬਹੁਤ ਵਧੀਆ ਗੇਮ ਦੇ ਵਿੱਚ ਲੱਗਿਆ ਹੋਇਆ ਵਾ ਅਤੇ ਆਉਣ ਵਾਲਾ ਸਮਾਂ ਮੇਰੇ ਛੋਟੇ ਵੀਰ ਲਈ ਬਹੁਤ ਵਧੀਆ ਰਹੂਗਾ ਅਤੇ ਪਰਮਾਤਮਾ ਇਹਦੀ ਕਿਤੇ ਨਾ ਕਿਤੇ ਬਾਂਹ ਫੜ ਕੇ ਇਹਨੂੰ ਅੱਗੇ ਲੈ ਕੇ ਜਾਊਗਾ।
ਅੱਜ ਕਿੱਦਾਂ ਦੇਖਦੇ ਹੋ ਅੱਜ ਬੱਚੇ ਦੀ ਹੌਸਲਾ ਅਫਜ਼ਾਈ ਦੀ?
ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਪੂਰੇ ਲੁਧਿਆਣਾ ਵਾਸੀਆਂ ਨੂੰ ਔਰ ਸਾਡੇ ਭਰਾ ਮੇਰੇ ਜੋ ਰਕੇਸ਼ ਭਰਾ ਨੇ ਸਾਡੇ, ਇਹਨਾਂ ਦਾ ਬੇਟਾ ਜੋ ਵਾਹਿਦ ਜੀ ਜਲੰਧਰ ਦੇ ਵਿੱਚੋਂ 32 ਟੀਮਾਂ ਨੂੰ ਜਿਹੜਾ ਦੇ ਮੈਚ ਹੋਏ, ਬਹੁਤ ਸੋਹਣਾ ਖੇਡਿਆ। ਜਿਹਦੇ ਜੋ ਵਿਨਰ ਪਲੇਅਰ ਆ ਜਿਹੜਾ ਫਸਟ ਦਾ ਵਿਨਰ ਸਾਡਾ ਬੱਚਾ ਜਿਹੜਾ ਚੁਣਿਆ ਗਿਆ ਵਾ। ਸਾਡੇ ਜਿੱਥੇ ਸਮਾਜ ਦੇ ਵਿੱਚ ਖੁਸ਼ੀ ਆ, ਵਾਲਮੀਕੀ ਭਾਈਚਾਰੇ ਉੱਥੇ ਪੂਰੇ ਲੁਧਿਆਣਾ ਵਾਸੀਆਂ ਦੇ ਔਰ ਸ਼ਹਿਰ ਵਾਸੀਆਂ ਦੇ ਵਿੱਚ ਬੜਾ ਇੱਕ ਉਤਸ਼ਾਹ ਵਾ, ਖੁਸ਼ੀ ਆ ਕਿ ਨੌਜਵਾਨ ਬੱਚਾ ਮਿਹਨਤ ਕਰਕੇ ਜੋ ਅੱਗੇ ਆ ਰਿਹਾ। ਅਸੀਂ ਸਾਰੇ, ਮੇਰਾ ਭਰਾ ਮਨਦੀਪ ਬੱਸੀਆਂ, ਸਾਰੀ ਸਪੋਰਟ, ਜਿੰਨੇ ਵੀ ਸਾਡੇ ਸਪੋਰਟਰ ਨੇ, ਸਾਡੀ ਸਪੋਰਟ 24 ਘੰਟੇ ਨਾਲ ਲਈ ਆ। ਸਰਕਾਰ ਵੱਲੋਂ ਵੀ ਜੇ ਕੋਈ ਆਸ਼ੀਰਵਾਦ ਦਵਾਉਣਾ ਹੋਇਆ ਮੰਤਰੀ ਵੱਲੋਂ, ਤਾਂ ਅਸੀਂ ਇਹਨੂੰ ਨਾਲ ਲਿਜਾ ਕੇ ਸਾਡੇ ਛੋਟੇ ਬੱਚੇ ਨੂੰ ਕਹਾਂਗੇ ਵੀ ਅੱਗੇ ਵਧੋ ਅਤੇ ਅਸੀਂ ਇਹਨਾਂ ਦੇ ਨਾਲ ਆ ਜੀ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਅੱਜ ਬੱਚਾ ਟੂਰਨਾਮੈਂਟ ਜਿੱਤ ਲਿਆ?
ਬੜੀ ਖੁਸ਼ੀ ਦੀ ਗੱਲ ਹੈ ਜੀ। ਸਾਡੇ ਦੋਸਤ ਛੋਟੇ ਭਾਈ ਰਕੇਸ਼ ਵੈਦ ਜੀ, ਇਹਨਾਂ ਦਾ ਬੇਟਾ ਵਾਹਿਦ ਹੈ। ਇਹ ਜਿਹੜਾ ਜਲੰਧਰ ਦੇ ਨਾਲ ਸਸਰਾਲੀ ਪਿੰਡ ਹੈ, ਉੱਥੇ ਸਿੰਗਲ ਵਿਕਟ ਟੂਰਨਾਮੈਂਟ ਜਿਹੜਾ ਹੋਇਆ, ਤਕਰੀਬਨ ਲਗਭਗ ਉਸ ਟੂਰਨਾਮੈਂਟ ਦੇ ਵਿੱਚ 32 ਟੀਮਾਂ ਨੇ ਹਿੱਸਾ ਲਿਆ, ਜਿਸ ਵਿੱਚੋਂ ਇਹ ਹੋਣਹਾਰ ਬੱਚਾ ਉਸ ਟੂਰਨਾਮੈਂਟ ਨੂੰ ਵਿਨ ਕਰਕੇ ਆਇਆ। ਸਾਡੇ ਏਰੀਏ ਵਾਰਡ ਨੰਬਰ 92 ਲਈ, ਨਾਰਥ ਕਨਸਟੀਚੁਐਂਸੀ ਲਈ, ਸਾਰੇ ਲੁਧਿਆਣੇ ਲਈ ਬੜਾ ਹੀ ਫਖਰ ਦੀ ਗੱਲ ਹੈ ਔਰ ਪਰਮਾਤਮਾ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਬੱਚਾ ਲਗਾਤਾਰ ਮਿਹਨਤ ਕਰਦਾ ਰਹੇ ਔਰ ਪਰਮਾਤਮਾ ਇਹਨੂੰ ਅੱਗੇ ਵਧਣ ਦਾ ਮੌਕਾ ਦੇਣ ਔਰ ਲੁਧਿਆਣਾ ਡਿਸਟ੍ਰਿਕਟ ਖੇਡਣਾ, ਪੰਜਾਬ ਖੇਡਣਾ ਔਰ ਇੰਡੀਆ ਖੇਡਣ ਦਾ ਮੌਕਾ ਦੇਣ ਔਰ ਇਸੇ ਤਰ੍ਹਾਂ ਪਰਮਾਤਮਾ ਆਪਣੀ ਇਹਦੇ ਕਿਰਪਾ ਬਣਾਏ ਰੱਖਣ ਔਰ ਲਗਾਤਾਰ ਬੱਚਾ ਇਹ ਮਿਹਨਤ ਕਰਦਾ ਰਹੇ। ਜਿੱਥੇ ਵੀ ਇਸ ਬੱਚੇ ਨੂੰ ਕਿਤੇ ਆਪਣੇ ਇਸ ਅਜ਼ੀਜ਼ ਅੰਕਲ ਦੀ ਜ਼ਰੂਰਤ ਹੈ, ਸਾਡੇ ਨਾਰਥ ਹਲਕੇ ਦੇ
ਬਸ ਸਰਕਾਰ ਵੱਲੋਂ ਕੁਝ ਬੱਚੇ ਨੂੰ ਹੌਸਲਾ ਅਫਜ਼ਾਈ ਕੀਤੀ ਜਾਏਗੀ, ਕੀ ਪ੍ਰਮੋਟ ਕੀਤਾ ਜਾਏਗਾ ਕਿ?
ਨਹੀਂ, ਹਰ ਟਾਈਮ ਦੇਖੋ ਬਿਲਕੁਲ ਬਿਲਕੁਲ ਗੱਲ ਹੈ ਵੀ ਹਮੇਸ਼ਾ ਬੱਚਾ ਜਿਹੜਾ ਮਿਹਨਤ ਕਰਦਾ ਉਹਨੂੰ ਕਦੇ ਵੀ ਕੋਈ ਉਹਦਾ ਟੈਲੈਂਟ ਹਮੇਸ਼ਾ ਨਜ਼ਰ ਆਉਂਦਾ। ਇਹ ਨਹੀਂ ਵੀ ਜਿਹੜਾ ਬੱਚਾ ਹੋਣਹਾਰ ਹੈ ਉਹਦਾ ਟੈਲੈਂਟ ਨਹੀਂ। ਔਰ ਕ੍ਰਿਕਟ ਇੱਕ ਐਸੀ ਗੇਮ ਹੈ, ਦੂਰ ਤੋਂ ਪਤਾ ਚੱਲ ਜਾਂਦਾ ਵੀ ਇਸ ਬੱਚੇ ਦੇ ਵਿੱਚ ਕੋਈ ਨਾ ਕੋਈ ਕੁਆਲਿਟੀ ਹੈ। ਤੇ ਇਸ ਕਰਕੇ ਕੁਆਲਿਟੀ ਜਿਹੜੀ ਹੈ ਕਦੇ ਲੁਕਦੀ ਨਹੀਂ ਹੈ। ਪਰ ਫਿਰ ਵੀ ਇਸ ਬੱਚੇ ਨੂੰ ਕਿਤੇ ਮੇਰੀ ਜ਼ਰੂਰਤ ਹੈ, ਸਾਡੇ ਇਸ ਏਰੀਏ ਦੇ ਜਿਹੜੇ MLA ਸਾਹਿਬ ਨਾਰਥ ਕਨਸਟੀਚੁਐਂਸੀ ਦੇ, ਕਦੇ ਵੀ ਇਸ ਬੱਚੇ ਨੂੰ ਸਾਡੀ ਹੈਲਪ ਦੀ ਲੋੜ ਹੈ, ਹਰ ਸਮੇਂ ਇਸ ਪਰਿਵਾਰ ਨਾਲ, ਇਸ ਬੱਚੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਮੇਰਾ ਬੇਟਾ ਵੀ ਲੁਧਿਆਣਾ ਡਿਸਟ੍ਰਿਕਟ ਖੇਲਿਆ, ਤਾਂ ਕਿਤੇ ਨਾ ਕਿਤੇ ਮੈਨੂੰ ਵੀ ਇਸ ਗੇਮ ਬਾਰੇ ਤਜਰਬਾ ਹੈ। ਸਾਡੇ ਭਾਈ ਸਾਹਿਬ ਵੀ ਨਾਲ ਖੜ੍ਹੇ ਹੈ ਔਰ ਹਮੇਸ਼ਾ ਕਿਤੇ ਵੀ ਸਾਨੂੰ ਇਹਨੂੰ ਲੋੜ ਹੈ ਸਾਡੀ, ਅਸੀਂ ਵੀ ਆਪਣੇ ਬੱਚੇ ਪਿੱਛੇ ਭੱਜਦੇ ਰਹੇ ਹਾਂ। ਆਪਣਾ ਬੱਚਾ, ਜਿੱਥੇ ਵੀ ਕਿਤੇ ਸਾਡੀ ਗਾਈਡਲਾਈਨ ਦੀ ਲੋੜ ਹੈ, ਪ੍ਰੋਪਰ ਇਸ ਬੱਚੇ ਨੂੰ ਗਾਈਡਲਾਈਨ ਦਾਂਗੇ, ਪ੍ਰੋਪਰ ਰਸਤਾ ਦੱਸਾਂਗੇ ਤਾਂ ਕਿ ਆਪਣਾ ਜਿਹੜਾ ਇਹ ਸਰਕਲ ਹੈ, ਜਿਹੜਾ ਇਹ ਟਾਰਗੇਟ ਹੈ, ਉਹਨੂੰ ਪੂਰਾ ਕਰ ਸਕੇ।